ਮੈਨੂੰ ਦੱਸ ਦੇ ਧਰਤੀਏ ਨੀ, ਉਹ ਕਿਵੇਂ ਤੂੰ ਦੇਖੇ ਗਰੀਬਾਂ ਨੂੰ? ਮੈਨੂੰ ਦੱਸ ਦੇ ਧਰਤੀਏ ਨੀ, ਉਹ ਕਿਵੇਂ ਤੂੰ ਦੇਖੇ ਗਰੀਬਾਂ ਨੂੰ?
ਉਹ ਰੂਪ ਦੇਵੀ ਦਾ ਧਾਰ ਕੇ ਮੈਂ ਧਰਤੀ ਤੇ ਫਿਰਦੀ ਆ, ਮੈਂ ਨਗਰਾਂ 'ਚ ਜਾਨੀ ਆ ਓਏ।
ਉਹ ਰੂਪ ਦੇਵੀ ਦਾ ਧਾਰ ਕੇ ਮੈਂ ਨਗਰਾਂ 'ਚ ਜਾਨੀ ਆਂ, ਰੂਪ ਦੇਵੀ ਦਾ ਧਾਰ ਕੇ ਮੈਂ ਨਗਰਾਂ 'ਚ ਜਾਨੀ ਆਂ।
ਮਾਰ ਪੈਂਦੀ ਗਰੀਬਾਂ ਨੂੰ ਰੱਬਾ, ਦੇਖ ਦੇਖ ਕੇ ਰੋਵਾਂ। ਮੈਥੋਂ ਦੇਖਿਆ ਜਾਵੇ ਨਾ, ਦੁੱਖ ਝੱਲਿਆ ਜਾਵੇ ਨਾ। ਇੱਕ ਵਾਰੀ ਫੇਰੀ ਪਾ ਜਾ ਰੂਪ ਧਾਰ ਕੇ ਸੰਤਾਂ ਦਾ, ਇੱਕ ਵਾਰੀ ਫੇਰੀ ਪਾ ਜਾ ਧਾਰ ਕੇ ਗੁਰੂਆਂ ਦਾ, ਇੱਕ ਵਾਰੀ ਫੇਰੀ ਪਾ ਜਾ।
ਕੇ ਗੁਰੂਆਂ ਦਾ ਇੱਕ ਵਾਰੀ ਫੇਰੀ ਪਾ ਜਾ, ਰੂਪ ਧਾਰ ਕੇ ਗੁਰੂਆਂ ਦਾ ਇੱਕ ਵਾਰੀ ਫੇਰੀ ਪਾ ਜਾ।
ਉਹ ਆ ਗਿਆ ਨੀ ਰੂਪ ਧਾਰ ਜੋਗੀਆਂ ਦਾ।
ਰੱਬ ਆ ਗਿਆ ਜੀ ਧਾਰ ਸਾਧੂਆਂ ਦਾ।
ਆ ਗਿਆ ਨੀ ਰੂਪ ਧਾਰ ਸਾਧੂਆਂ ਦਾ, ਆ ਗਿਆ ਨੀ ਰੂਪ ਧਾਰ ਸਾਧੂਆਂ ਦਾ।
ਆਪਣੇ ਪਿਆਰਿਆਂ ਨੂੰ ਧਰਤੀਏ ਕਦੇ ਨਾ ਡੋਲਣ ਦੇਵਾਂ। ਆਪਣੇ ਪਿਆਰਿਆਂ ਨੂੰ ਧਰਤੀਏ ਕਦੇ ਨਾ ਡੋਲਣ ਦੇਵਾਂ।
ਓਏ ਆਪਣੇ ਪਿਆਰਿਆਂ ਨੂੰ ਧਰਤੀਏ ਕਦੇ ਨਾ ਡੋਲਣ ਦੇਵਾਂ। ਆਪਣੇ ਪਿਆਰਿਆਂ ਨੂੰ ਧਰਤੀਏ ਕਦੇ ਨਾ ਡੋਲਣ ਦੇਵਾਂ।
ਦੁੱਖ ਦਿੰਦੇ ਪਿਆਰਿਆਂ ਨੂੰ ਧਰਤੀਏ ਮੈਂ ਰਹਿਣ ਨਾ ਦੇਵਾਂ। ਦੁੱਖ ਦਿੰਦੇ ਪਿਆਰਿਆਂ ਨੂੰ ਧਰਤੀਏ ਮੈਂ ਰਹਿਣ ਨਾ ਦੇਵਾਂ।
ਦੇ ਪਿਆਰਿਆਂ ਨੂੰ ਧਰਤੀਏ ਮੈਂ ਰਹਿਣ ਨਾ ਦੇਵਾਂ। ਦੁੱਖ ਦਿੰਦੇ ਪਿਆਰਿਆਂ ਨੂੰ ਧਰਤੀਏ ਮੈਂ ਰਹਿਣ ਨਾ ਦੇਵਾਂ।
ਆ ਗਿਆ ਨੀ ਰੂਪ ਧਾਰ ਸਾਧੂਆਂ ਦਾ, ਗਿਆ ਜੀ ਰੂਪ ਅਰ ਜੋਗੀਆਂ ਦਾ।
ਗਿਆ ਨੀ ਰੂਪ ਧਾਰ ਜੋਗੀਆਂ ਦਾ, ਆ ਗਿਆ ਨੀ ਰੂਪ ਧਾਰ ਜੋਗੀਆਂ ਦਾ।
ਝੱਲੇ ਨਹੀਂ ਜਾਂਦੇ ਦੇਖ ਲੋਕ ਇਹ ਗਰੀਬ, ਇਹ ਝੱਲੇ ਨੂੰ ਜਾਂਦੇ ਦੁੱਖ ਦਿੰਦੇ ਨੇ ਗਰੀਬਾਂ ਨੂੰ।
ਇਹ ਨਹੀਂ ਉਹ ਜਾਂਦੇ ਦੁੱਖ ਦਿੰਦੇ ਨੇ ਗਰੀਬਾਂ ਨੂੰ, ਝੱਲੇ ਨਹੀਂ ਉਹ ਜਾਂਦੇ ਦੁੱਖ ਨੇ ਗਰੀਬਾਂ ਨੂੰ।
ਕੁਝ ਕੁ ਸਮਾਂ ਰਹਿ ਗਿਆ ਮਹਾਰਾਜ ਜੀ ਦਾ। ਆ ਧਰਤੀ ਤੇ ਜੋ ਕਰਨਾ, ਸਤਯੁਗ ਆ ਰਿਹਾ ਹੈ, ਜ਼ੁਲਮ ਨੂੰ ਨਾਸ ਕਰਨਾ ਉਹਨੇ ਪਹਿਲਾਂ ਆ ਕੇ। ਸਵਾਮੀ ਜੀ ਦਾ ਉਦੋਂ ਵੀ ਕਥਨ ਹੀ ਸੀ ਬਈ ਆਵਾਂਗੇ ਜ਼ਰੂਰ, ਰੱਬ ਤੇ ਗੁਰੂ ਨਹੀਂ ਕਹਾਵਾਂਗੇ, ਨਾ ਫਕੀਰ ਸਾਧੂ ਵੀ ਨਹੀਂ ਕਹਾਵਾਂਗੇ ਅਸੀਂ। ਲੋਕ ਕਹਿੰਦੇ ਨੇ ਮੈਨੂੰ ਹੁਣ ਵੀ, ਪਹਿਲਾਂ ਵੀ ਸਾਧੂ ਕਹਿੰਦੇ ਸੀ, ਮੈਨੂੰ ਆਪਣੇ ਮਾਲਕ ਦੀ ਕਸਮ ਮੈਨੂੰ ਨਹੀਂ ਪਤਾ ਕਿ ਮੈਂ ਸਾਧੂ ਹੈ ਜਾਂ ਨਹੀਂ ਹੈ। ਆਪਣੇ ਬੋਰਡ ਨਹੀਂ ਲਾਏ, ਕਿਤੇ ਫੋਟੋਆਂ ਨਹੀਂ ਲਾਉਂਦੇ, ਮੈਨੂੰ ਉਹਦਾ ਹੀ ਫਿਕਰ ਬੜਾ ਪਿਆ ਰਹਿੰਦਾ ਹੈ ਜਿਹੜਾ ਇੱਥੇ ਦੁਨੀਆ ਦਾ ਭਲਾ ਕਰਦਾ ਹੈ। ਆਇਆਂ ਦੇ ਮਨਮੁਖਾਂ ਦੇ ਮਤਲਬੀ ਲੋਕਾਂ ਦੇ ਦੁੱਖ ਚੱਕ ਕੇ ਸੰਤ ਆਪਣੇ ਸਿਰ ਤੇ ਇਹਨਾਂ ਨੂੰ ਸੁੱਖ ਦੇ ਰਹੇ ਨੇ। ਇਹ ਮਨਮੁਖ ਲੋਕ, ਤੁਸੀਂ ਕਹਿੰਦੇ ਲੋਕਾਂ ਨੇ ਕਰਿਆ ਸਾਨੂੰ, ਗੁਆਂਢੀਆਂ ਨੇ ਕਰਿਆ ਸਾਨੂੰ, ਪਰ ਗੁਆਂਢੀ ਬਹੁਤ ਚੰਗੇ, ਤੁਹਾਨੂੰ ਮਨਮੁਖ ਲੋਕਾਂ ਨੂੰ ਸੰਗਲ ਪਾਏ, ਪਰਮਾਤਮਾ ਨੂੰ ਛੱਡਣ ਵਾਲੇ, ਭੁੱਲਣ ਵਾਲੇ, ਪੈਰ ਨਾ ਲਾਉਣ ਵਾਲੇ, ਭੁੱਖੇ ਮਰਦਿਆਂ ਨੂੰ ਪਰਮਾਤਮਾ ਨੇ ਤੁਹਾਨੂੰ ਲੋਕਾਂ ਨੂੰ ਰਾਜ ਦਿੱਤੇ। ਉਸ ਪਰਮਾਤਮਾ ਨੂੰ ਅੱਜ ਵੀ ਵਿਸਾਰ ਕੇ ਬੈਠੇ ਸੀ। ਪਰਮਾਤਮਾ ਬਾਰੇ ਬੋਲਾਂਗੇ, ਸਾਖੀਆਂ ਤੁਸੀਂ ਬੋਲੋ, ਬਾਣੀ ਬਾਰੇ ਮੈਂ ਨਹੀਂ ਜਾਣਦਾ, ਮੈਂ ਮਾਫੀ ਮੰਗ ਲੈਣਾ। ਕਿਉਂ ਸਾਖੀਆਂ ਵੀ ਨਹੀਂ ਮੈਂ ਪੜ੍ਹਿਆ ਨਹੀਂ ਪੂਰੀਆਂ, ਮੈਂ ਕਿਤੇ ਵੱਧ ਘੱਟ ਬੋਲਿਆ ਗਿਆ, ਮੁੜ ਕੇ ਤੁਸੀਂ ਸੰਗਲ ਪਾਲਣਾ। ਪਰ ਜਿਵੇਂ ਬੁਲਾਵੇਂ ਤੂੰ ਬੋਲਾ ਸੁਆਮੀ, ਜੈ ਭੇਜੈ ਤੈਂ ਜਾਵਾਂ।
ਧਰਤੀ ਮਾਤਾ ਪੁਕਾਰਾਂ ਕਰਦੀ ਰੋਂਦੀ, ਕਾਂਸੀ ਚ ਮਾਰ ਪਈ, ਸ਼ੂਦਰ ਕਿਹਾ ਗਿਆ। ਆਪਣੇ ਵਿਚਾਰਾਂ ਦੇ ਉੱਚੇ ਬਣੇ ਹੋਏ ਬ੍ਰਾਹਮਣ ਬ੍ਰਹਮ ਦੇ ਪੁੱਤਰ ਕਹਾਉਂਦੇ ਸੀ। ਵਿਚਾਰ ਨਾਲ ਨਹੀਂ ਬਣਦਾ ਬ੍ਰਾਹਮਣ। ਭਗਤੀ ਕਰੇ, ਰਹਿਮ ਕਰੇ, ਦਇਆ ਕਰੇ, ਹਰ ਜੀਵ ਨੂੰ ਆਪਣੇ ਪ੍ਰਮਾਤਮਾ ਦਾ ਪੁੱਤਰ ਮੰਨੇ। ਜਿੰਨੀ ਕਿਸੇ ਦੀ ਬੰਦਗੀ ਓਨਾ ਕੁ ਰਾਜ। ਜੋ ਕੀਤਾ ਉਹਦੇ ਧੱਕੇ ਅੱਜ ਇਹ ਲੋਕ ਰੋਂਦੇ ਫਿਰਦੇ, ਅੱਜ ਇਹ ਲੋਕ ਭਟਕਦੇ ਫਿਰਦੇ, ਨਗਰਾਂ 'ਚ ਵਜਨ ਪਏ ਹੋਏ। ਅੱਜ ਵੀ ਧਰਤੀ ਧਾਹਾਂ ਮਾਰਦੀ ਹੈ। ਕਿਤੇ ਭਜਨ ਪਾਠ, ਪੈਸਾ, ਮਕਾਨ, ਵਿਆਹ ਕਰੋ, ਔਲਾਦ ਚਾਹੀਦੀ ਕਾ ਦੇਣੇ ਵਾਲੇ ਨੂੰ ਨਾ ਮਿਲੋ, ਉਹਦੇ ਮੰਗਤੇ ਨਾ ਬਣੋ। ਨਹੀਂ ਦੇਗਾ ਕੁਛ ਵੀ, ਜੇ ਦੇਗਾ ਵੀ ਆੜ ਕਵਾੜ, ਅਮਲੀ ਠਮਲੀ, ਚੋਰ ਠੱਗ ਦੇਗਾ। ਨਾਮ ਜਪਣ ਵਾਲੇ ਆਪਣੀ ਕਚਹਿਰੀ 'ਚ ਰੱਖੇਗਾ, ਜਦੋਂ ਲੋੜ ਪਏਗੀ ਉਹਨਾਂ ਨੂੰ ਇੱਥੇ ਭੇਜੇਗਾ। ਸਾਡੇ ਦੇਸ਼ 'ਚ ਜਾਣਾ, ਦੇਖਣਾ, ਉੱਥੋਂ ਤਿਆਰੀ ਕਰਕੇ ਆਉਣੀ। ਸੱਚਖੰਡ ਦੀਆਂ ਗੱਲਾਂ ਕਰੀ ਜਾਂਦੇ, ਸੁਪਨਿਆਂ ਦੀਆਂ ਗੱਲਾਂ ਕਰਦੇ। ਸੱਚਖੰਡ ਵਸੈ ਨਿਰੰਕਾਰ, ਕਰ ਕਰ ਦੇਖੇ ਨਦਰ ਨਿਹਾਲ। ਹਰ ਜਗ੍ਹਾ ਸੱਚ, ਹਰ ਜਗ੍ਹਾ ਰੱਬ, ਹਰ ਜਗ੍ਹਾ ਝੂਠ, ਹਰ ਜਗ੍ਹਾ ਬੇਈਮਾਨੀ, ਹਰ ਜਗ੍ਹਾ ਸਤਾ ਰਹੇ, ਜੀਵਾਂ ਨੂੰ ਕੁਰਾਹੇ ਪਾ ਰਹੇ। ਪਰ ਅੱਜ ਉਹ ਪਰਮਾਤਮਾ, ਉਹ ਰੱਬ, ਉਹ ਪਰਮੇਸ਼ਵਰ ਹਰ ਬੰਦੇ ਨੂੰ ਦੇਖ ਰਿਹਾ ਆਪਣੀ ਨਿਗਾਹ 'ਚ। ਉਹਦੀ ਇੱਕੋ ਅੱਖ, ਇੱਕੋ ਲਾਈਟ ਕਣ ਕਣ 'ਚ ਵਸਦਾ ਹੈ। ਸੂਏ ਦੀ ਨੱਕੀ, ਸੂਈ ਦੇ ਨੱਕੇ ਜਿੰਨੀ ਜਗ੍ਹਾ ਨਹੀਂ ਖਾਲੀ ਜਿੱਥੇ ਪਰਮੇਸ਼ਵਰ ਨਹੀਂ ਹੈ। ਕੋਈ ਬੰਦਾ ਅਣਜਾਣ ਕਹਿੰਦਾ ਫਲਾਣੇ ਧਾਮ 'ਚ ਰੱਬ, ਫਲਾਣੀ ਜਗ੍ਹਾ ਰੱਬ, ਆਪਾਂ ਨਹਾਉਣ ਕਰੋ ਉੱਥੇ ਰੱਬ। ਘਟ ਘਟ ਜੂ ਹਰ ਜੂ ਵਸੈ, ਸੰਤਨ ਕਿਉ ਪੁਕਾਰ। ਇਹਦਾ ਮਤਲਬ ਬਾਣੀ ਪੜ੍ਹਦੇ ਨਹੀਂ, ਸਮਝਦੇ ਨਹੀਂ, ਤਾਂ ਨਹੀਂ ਸਮਝ ਆਉਂਦੀ, ਪਤਾ ਨਹੀਂ ਲੱਗਦਾ।
ਮਹਾਰਾਜ ਜੀ ਕੀ ਕਹਿੰਦੇ ਨੇ? ਉਹਨਾਂ ਨਾਲ ਤੂੰ ਕਿਉਂ ਲਗਾਈਆਂ ਉਹ ਜਿਹੜੇ ਨੇ ਰੱਬ ਦੇ ਦੋਖੀ, ਤੂੰ ਉਹਨਾਂ ਨਾਲ ਲਗਾਈਆਂ ਨੇ ਜਿਹੜੇ ਨੇ ਰੱਬ ਦੇ ਦੋਖੀ।
ਉਹਨਾਂ ਨਾਲ ਲਗਾਈਆਂ ਨੇ ਜਿਹੜੇ ਨੇ ਰੱਬ ਦੇ ਦੋਖੀ, ਉਹਨਾਂ ਨਾਲ ਲਗਾਈਆਂ ਨੇ ਜਿਹੜੇ ਨੇ ਰੱਬ ਦੇ ਦੋਖੀ।
ਉਹਨਾਂ ਨਾਲ ਰਿਸ਼ਤੇਦਾਰੀ ਨਾ ਪਾਉਣੀ, ਉਹਨਾਂ ਨੂੰ ਆਪਣੇ ਨਾਹੀ ਬਣਾਉਣਾ। ਜਿਹੜੇ ਰੱਬ ਤੋਂ ਰਹਿੰਦੇ ਦੂਰ ਨੇ ਲੋਕੀ, ਉਹਨਾਂ ਨੂੰ ਕਦੇ ਨਾ ਬੰਦਿਆ ਬੁਲਾਉਣਾ, ਉਹਨਾਂ ਬੁਲਾਵੀਂ ਨਾ। ਜਿਹੜੇ ਰੱਬ ਦੀ ਗੱਲ ਨਾ ਮੰਨਦੇ, ਕਦੇ ਉਹਨਾਂ ਬੁਲਾਵੀਂ ਨਾ, ਰੱਬ ਦੀ ਕੋਈ ਨਾ ਮੰਨਦੇ।
ਉਹਨਾਂ ਬੁਲਾਵੀਂ ਨਾ ਜਿਹੜੇ ਰੱਬ ਦੀ ਗੱਲ ਨਾ ਮੰਨਦੇ, ਉਹਨਾਂ ਬੁਲਾਵੀਂ ਨਾ ਜਿਹੜੇ ਰੱਬ ਦੀ ਗੱਲ ਨਾ ਮੰਨਦੇ।
ਉਹਨਾਂ ਦੇ ਘਰ ਨੂੰ ਜਾਵੀਂ ਨਾ, ਉਹਨਾਂ ਦੇ ਘਰ ਕਦੇ ਜਾਵੀਂ ਨਾ। ਜਿਹੜੇ ਰੱਬ ਤੋਂ ਦੂਰ ਰਹਿੰਦੇ, ਤੈਨੂੰ ਭੇਜਣਗੇ ਨਰਕਾਂ ਨੂੰ, ਕਿਤੇ ਉਹਨਾਂ ਦੀ ਸੰਗਤ ਕਰਨੀ ਨਾ। ਭੇਜਣਗੇ ਨਰਕਾਂ ਨੂੰ, ਉਹਨਾਂ ਦਾ ਸੰਗ ਤੂੰ ਕਰਨਾ ਨਾ।
ਭੇਜਣਗੇ ਨਰਕਾਂ ਨੂੰ, ਉਹਨਾਂ ਦੀ ਸੰਗਤ ਕਰਨੀ ਨਾ, ਤੈਨੂੰ ਭੇਜਣਗੇ ਨਰਕਾਂ ਨੂੰ, ਉਹਨਾਂ ਦੀ ਸੰਗਤ ਕਰਨੀ ਨਾ।
ਸੰਗਤ ਕਰੀ ਹਰੀ ਪਿਆਰਿਆਂ ਦੀ, ਸੰਗਤ ਕਰੀ ਹਰੀ ਪਿਆਰਿਆਂ ਦੀ, ਜਣ ਦੇਸ ਹਰੀ ਦੇ ਜਾਂਦੇ। ਛੱਡ ਦੇ ਇਹਨਾਂ ਦੁਨੀਆ ਨੂੰ, ਉਹ ਛੱਡ ਦੇ ਇਸ ਦੁਨੀਆ ਨੂੰ, ਰੱਬ ਦੀ ਨਾ ਜਿਹੜੇ ਮੰਨਦੇ। ਛੱਡ ਦੇ ਇਸ ਦੁਨੀਆ ਨੂੰ, ਰੱਬ ਦੀ ਨਾ ਜਿਹੜੇ ਮੰਨਦੇ।
ਛੱਡ ਦੇ ਇਸ ਦੁਨੀਆ ਨੂੰ, ਰੱਬ ਦੀ ਨਾ ਜਿਹੜੇ ਮੰਨਦੇ। ਛੱਡ ਦੇ ਇਸ ਦੁਨੀਆ ਨੂੰ, ਰੱਬ ਦੀ ਨਾ ਜਿਹੜੇ ਮੰਨਦੇ।
ਕੋਈ ਆਉਂਦੀ ਆ ਦਿਮਾਗ 'ਚ? ਮੇਰੇ ਨਿਆਣੇ, ਮੇਰੇ ਪੋਤੇ, ਮੇਰੀਆਂ ਪੋਤੀਆਂ, ਮੇਰਾ ਘਰ, ਮੇਰੇ ਰਿਸ਼ਤੇਦਾਰ। ਪਚਵੰਜਾ ਸਾਲ ਹੋ ਗਏ ਭੈਣ ਭਾਈ ਰਿਸ਼ਤੇਦਾਰ ਛੱਡਿਆ ਨੂੰ। ਮੇਰੇ ਭੈਣ ਭਾਈ ਮਰ ਗਏ, ਮਾਂ ਬਾਪ ਮਰ ਗਏ, ਮਰੇ ਤੇ ਜਾ ਕੇ ਰੋਏ ਨਹੀਂ, ਭੁੱਬਾ ਮਾਰਦੇ ਸੁਨੇਹਾ ਆ ਜਾਏ। ਧਰਤੀ ਕਹਿੰਦੀ ਭੋਏ ਭਾਰੇ ਕਿਰਤ ਘਣ ਮੰਦੇ ਹੂ ਮੰਦੇ। ਮਰ ਗਿਆ ਤੋ ਪਾਪੀ ਬੰਦਾ ਫੇਰ ਕੀ ਹੋ ਗਿਆ? ਜ਼ੁਲਮੀ ਮਰ ਗਿਆ ਤੋ ਫੇਰ ਕੀ ਹੋ ਗਿਆ? ਅੱਜ ਰੱਬ ਦੇ ਪਿਆਰਿਆਂ ਦੀ ਲੋੜ, ਲੜੀ ਲੱਗੇ, ਪਿਆਰੇ ਵਧਣ, ਰੱਬ ਦੇ ਪਿਆਰੇ ਬੱਚੇ ਹੋਣ, ਉਹਨਾਂ ਦੀ ਧਰਤੀ ਹੈ। ਕਬੀਰ ਧਰਤੀ ਸਾਧ ਤਸਕਰ ਬੈਠੇ ਗਾਏ।
ਸਾਧ
ਸਾਡੀ ਹੈ, ਮੇਰੇ ਬਾਬੇ ਦਾਦੇ ਦੀ ਹੈ, ਮੇਰੇ ਪੜਦਾਦੇ ਦੀ ਹੈ। ਤੈਨੂੰ ਪਤਾ ਹੈ ਵੀ ਤੇਰਾ ਬਾਬਾ ਦਾਦਾ ਕਿੱਥੇ ਹੈ? ਕੁੱਤੇ ਦੀ ਜੂਨ ਚ ਪਿਆ, ਗਧੇ ਦੀ ਜੂਨ ਚ, ਝੋਟੇ ਦੀ ਜੂਨ ਚ, ਸੱਪ ਦੀ ਜੂਨ ਚ। ਹੁਣ ਕਹਿੰਦੇ ਦੇਖਾਂ ਕਿਵੇਂ। ਨਾਮ ਜਪ ਸੰਗਤ ਕਰ। ਕਈ ਤਾਂ ਜੂੰਦੇ ਨੱਠੇ ਫਿਰੀ ਜਾਂਦੇ ਨੇ, ਕੁੱਤਿਆਂ ਦੀ ਜੂਨ ਚ ਪਏ, ਜਿਵੇਂ ਕੁੱਤਾ ਨਹੀਂ ਇੱਧਰ ਨੂੰ ਭੱਜਦਾ, ਐ ਭੱਜੇ ਫਿਰਦੇ। ਇਹ ਬੰਦੇ ਆ।
ਕਹਿੰਦੇ ਜਨਨੀ ਜਨ ਭਗਤ ਜਨ, ਮੇਰੀ ਮਾਂ ਨੇ ਜੰਮਿਆ। ਕਹਿ ਦਾਤਾ ਕਾ ਸੂਰ, ਓ ਮਾਂ ਨਹੀਂ ਤਾਂ ਬਾਂਝੀ ਜਾਨੀ ਬਾਂਝ ਰਹੇ, ਉਹ ਕਾਹੇ ਗਵਾਵੇ ਨੂਰ। ਡੰਗਰਾਂ ਨੂੰ ਜਨਮ ਦੇਣਾ, ਕਿਸੇ ਸੂਰਮੇ ਸੰਤ ਨੂੰ, ਦੁਨੀਆ ਦੀ ਸੇਵਾ ਵਾਲੇ ਨੂੰ ਦੇ, ਧਰਤੀ ਤੇ ਸ਼ਾਂਤੀ ਆਵੇ। ਰਵਿਦਾਸ ਜੀ ਆਏ ਫੁੱਲ ਕਰੇ, ਅੱਜ ਸਾਹਿਬਜ਼ਾਦੇ ਆਏ ਫਤਿਹ ਸਿੰਘ ਵਾਜ ਦਰਗਾਹ ਤੋਂ ਫੁੱਲ ਕਰਦੇ ਨੇ ਵੀ ਅੱਜ ਕੁਰਬਾਨੀ ਕਰਨ ਵਾਸਤੇ ਇੱਕ ਜੋਤ ਜਾ ਰਹੀ ਹੈ। ਨਜ਼ਾਰਾ ਨਾ, ਮੁੰਡੇ ਵਿਆਹੁਣੇ, ਕੁੜੀਆਂ ਵਿਆਹੁਣੀਆਂ, ਨੂੰਹਾਂ ਲਿਆਉਣੇ, ਫਿਰ ਮਗਰੋਂ ਜੁੱਤੀਆਂ ਖਾਣੀਆਂ। ਸਵਾਦ ਪਿਆ ਪਿਆ ਜੁੱਤੀਆਂ ਦਾ ਖਾਣ ਗਈ। ਨਿਸੰਤ ਜਗਾਉਂਦੇ ਨੇ ਜਿੰਦੜੀਏ, ਛੇਤੀ ਜਰਾ ਤੂੰ ਜਾਗੀ। ਸੰਤ ਜਗਾਉਂਦੇ ਜਿੰਦੜੀਏ, ਛੇਤੀ ਜਰਾ ਤੂੰ ਜਾਗੀ।
ਸੰਤ ਜਗਾਉਂਦੇ ਨੇ ਜਿੰਦੜੀਏ, ਛੇਤੀ ਜਰਾ ਤੂੰ ਜਾਗੀ। ਸੰਤ ਜਗਾਉਂਦੇ ਨੇ ਜਿੰਦੜੀਏ, ਛੇਤੀ ਜਰਾ ਤੂੰ ਜਾਗੀ।
ਓ ਮੀਰਾ ਜਗਾਤੀ ਸੰਤਾਂ ਨੇ, ਉਹ ਅੱਜ ਦੁਨੀਆ ਪਈ ਯਾਦ ਕਰੇ। ਹਾਏ ਧਰਮ ਰਾਜੇ ਵਰਗੇ ਆ ਗਏ ਸੀ, ਇੱਕ ਕੁੜੀ ਰਾਜਿਆਂ ਦੀ। ਉਹ ਸੰਤਾਂ ਨੇ ਤਾਰ ਕੇ ਭੇਜੀ, ਕਾਂਸ਼ੀ ਵਿੱਚ ਰਹਿੰਦਾ ਹੋਏ। ਗੁਰੂ ਗਰੀਬਾਂ ਦਾ ਬਣਿਆ, ਉਹ ਟੋਲੇ ਪੰਡਤਾਂ ਦੇ ਆਉਂਦੇ ਨੇ, ਕਿਸੇ ਕੋਲੋਂ ਨਹੀਂ ਦਬਦਾ। ਤੇ ਮੀਰਾ ਰਾਣੀ ਨੂੰ ਗੁਰੂਆਂ ਨੇ ਉਥੋਂ ਭੇਜੀ। ਧਰਮਰਾਜ ਜਦੋਂ ਖੜ ਕੇ ਦੇਖੇ, ਉਹ ਵਿੱਚ ਬਬਾਨਾ ਆਉਂਦੀ। ਧਰਮ ਰਾਜਾ ਵੀ ਖੜ ਕੇ ਦੇਖੇ, ਸੰਤਾਂ ਦੀ ਪਿਆਰੀ ਆਉਂਦੀ।
ਧਰਮ ਰਾਜਾ ਵੀ ਖੜ ਕੇ ਦੇਖੇ ਸੰਤਾਂ ਦੀ ਪਿਆਰੀ ਆਉਂਦੀ। ਧਰਮ ਰਾਜਾ ਵੀ ਖੜ ਕੇ ਦੇਖੇ ਸੰਤਾਂ ਦੀ ਪਿਆਰੀ ਆਉਂਦੀ।
ਹਰ ਜੀ ਪਿਆਰੇ ਖੁਦ ਸੀ ਆਏ, ਉਹਨੂੰ ਪਾਰਸ ਦਿੰਦਾ ਸੀ, ਉਹ ਵੀ ਨਾ ਮੇਤੋਂ ਲਿਆ ਉਹਨੇ। ਮੈਂ ਮੋਹਰਾਂ ਦਿੰਦਾ ਸੀ, ਉਹ ਵੀ ਨਾ ਮੇਤੋਂ ਲਈਆਂ ਉਹਨੇ। ਮੇਤੋਂ ਜੋਤ ਉਹ ਲੈ ਗਿਆ, ਓਏ ਇਹਨੂੰ ਦੇ ਕੇ ਭੇਜਿਆ ਉਹਨੇ। ਮੇਤੋਂ ਜੋਤ ਸੀ ਲੈ ਲਈ ਸੀ, ਉਹਨੂੰ ਦੇ ਕੇ ਭੇਜੀ ਉਹਨੇ। ਓ ਮੀਰਾ ਪਿਆਰੀ ਨੇ, ਮੀਰਾ ਪਿਆਰੀ ਨੇ ਹਰ ਜੀ ਨੂੰ ਮੱਥਾ ਟੇਕ ਦਿੱਤਾ। ਮੀਰਾ ਜਿੱਤ ਕੇ ਆ ਗਈ ਐ, ਕਲਯੁਗ ਉੱਤੇ ਨੱਚਦਾ। ਤੂੰ ਬਚ ਕੇ ਆ ਗਈ ਐ, ਕਲਯੁਗ ਉੱਤੇ ਨੱਚਦਾ।
ਜਿੱਤ ਕੇ ਆ ਗਈ ਏ, ਕਲਯੁਗ ਉੱਤੇ ਨੱਚਦਾ। ਮੀਰਾ ਜਿੱਤ ਕੇ ਆ ਗਈ ਏ, ਕਲਯੁਗ ਉੱਤੇ ਨੱਚਦਾ।
ਅੱਜ ਤੁਹਾਨੂੰ ਸਮਝ ਨਹੀਂ ਆਉਂਦੀ ਜੇ ਤਾਂ ਬਾਣੀ ਪੜੋ, ਸੰਗਤ ਕਰੋ। ਮੈਨੂੰ ਇਹ ਦੱਸੋ ਵੀ ਤੁਹਾਡੇ ਕੋਲ ਬੈਂਕਾਂ 'ਚ ਪੈਸਾ ਕਿੰਨਾ ਕੁ ਹੈ? ਨਹੀਂ ਜੀ, ਪੰਜ ਸੌ ਵੀ ਨਹੀਂ ਘਰ। ਦਿਨ ਰਾਤ ਮਰਦੇ ਹੋ ਤੁਸੀਂ, ਕਹਿੰਦੇ ਗੁਜ਼ਾਰਾ ਵੀ ਨਹੀਂ ਹੁੰਦਾ। ਤਾਂ ਇਹ ਗੁਜ਼ਾਰਾ ਤੁਹਾਡਾ ਹੋ ਗਿਆ, ਮੈਨੂੰ ਫੜ ਲਿਓ, ਹੋਰ ਭੁੱਖ ਵਧੇਗੀ, ਹੋਰ ਭੁੱਖੇ ਮਰੋਗੇ। ਬਿਨ ਸੰਤੋਖ ਨਹੀਂ ਰਾਜਾ ਭੁੱਖਾ। ਜਦੋਂ ਗੁਰੂ ਦੇ ਬਚਨ ਕਮਾਓਗੇ, ਸਿਮਰਨ ਕਰੋਗੇ, ਸੰਗਤ ਕਰੋਗੇ, ਸੇਵਾ ਕਰੋਗੇ, ਤੁਹਾਡੇ ਅੰਦਰ ਸਬਰ ਕੀ, ਤੁਹਾਡੇ ਅੰਦਰ ਨੋਟ ਨਹੀਂ ਮੁੱਕਣਗੇ। ਜੇ ਮੁੱਕ ਗਏ ਮੇਰੇ ਨਾਲ ਨਾ ਵਟਾ ਦਿਓ, ਮੈਨੂੰ ਫੜ ਲਿਓ। ਤੁਸੀਂ ਮੈਨੂੰ ਦੱਸ ਦਿਓ ਕਿੰਨਾ ਕੁ ਚੜਾਵਾ ਉਰੇ ਚੜਾਇਆ ਆ, ਚੱਕ ਲਿਓ ਬਾਅਦ ਦੇ ਵਿੱਚ ਜਿੰਨਾ ਚੜਿਆ। ਖਰਚਾ ਹੋ ਰਿਹਾ, ਪੈਸਾ ਚੱਲ ਰਿਹਾ, ਇਕੱਠ ਕਿਉਂ ਨਹੀਂ ਕਰਦਾ ਹੁਣ ਮੈਂ? ਮੈਨੂੰ ਪਤਾ ਕਿ ਮੇਰਾ ਸੌਦਾ ਵਿਕਣਾ ਨਹੀਂ, ਜਿਨ੍ਹਾਂ ਨੇ ਲੈਣਾ ਉਹਨਾਂ ਨੇ ਆਪ ਹੀ ਆ ਜਾਣਾ। ਐਵੇਂ ਇਕੱਠ ਕਰਕੇ ਜੱਬ ਛੇੜਾ ਜਾਣ ਨੂੰ ਮੈਂ, ਮੈਨੂੰ ਕੀ ਲੋੜ ਪਈ? ਔਖਾ ਹੈ। ਅੱਜ ਕਿੰਨੇ ਤਰ ਗਏ, ਕਿੰਨੇ ਬਚ ਗਏ, ਸਮਝਣ ਕਰਕੇ, ਸੋਚ ਕਰਕੇ। ਕਿਆ ਮੇਰੇ ਨਾਲੋਂ ਕੰਮ ਜ਼ਿਆਦੇ? ਉਧਰ ਦਰਬਾਰ ਚ ਕਿੰਨਾ ਕਰਿਆ, ਕਿੰਨੇ ਸ਼ੌਲ ਸਰੋਪੇ ਹਮਨ ਹੋਏ ਨੇ, ਸਭ ਕੁਝ ਹੋਇਆ। ਪਿੰਡਾਂ ਚ ਗਰਾਹੀ ਤਾਂ ਨਹੀਂ ਕਰਨ ਗਿਆ ਵੀ ਮੈਨੂੰ ਦਓ। ਜਦ ਤੇਰੇ ਨਾਲ ਲਾਈ ਉਦੋਂ ਪਾਈ ਸੀ ਦੁਹਾਈ, ਮੈਨੂੰ ਕਿਸੇ ਨੇ ਦੇਣਾ ਨਾ ਦਾਤਿਆ, ਉਹ ਸੰਤ ਨਾ ਮੈਨੂੰ ਬਣਾਵੀਂ, ਮੈਨੂੰ ਕਿਸੇ ਨਾ ਦੇਣਾ ਏ, ਕਾ ਸੰਤ ਨਾ ਮੈਨੂੰ ਬਣਾਵੀਂ।
ਕਿਸੇ ਨਾ ਦੇਣਾ ਏ, ਸੰਤ ਨਾ ਮੈਨੂੰ ਬਣਾਈ, ਮੈਨੂੰ ਕਿਸੇ ਨਾ ਦੇਣਾ ਏ, ਸੰਤ ਨਾ ਮੈਨੂੰ ਬਣਾਈ।
ਗੱਲ ਮੇਰੀ।